ਸੋਚਿਆ ਨਹੀਂ ਸੀ ਕਦੇ, ਦੇਖਣਾ ਤਾਂ ਦੂਰ ਗੱਲ, ਚਾਂਦੀ ਦਿਆਂ ਸਿੱਕਿਆਂ ਨੇ ਸਿਰ ਚਰਕਾਇਆ ਸੀ। ਮਰ ਗਈ ਜ਼ਮੀਰ ਦੇਖੋ, ਬਣਿਆ ਸ਼ੈਤਾਨ ਬੰਦਾ, ਆਤਮਾ ਨੂੰ ਵੇਚ ਹੁਣ ਪਿੰਡ ਮੁੜ ਆਇਆ ਸੀ। ਅੱਜ ਵੀ ਹੈ ਲੱਗੀ ਪਈ, ਕਤਲ ਵਿਉਂਤ ਬਣੇ। ਬਣਿਆ ਜਲਾਦ ਫਿਰੇ ਖੂਨ ਗਰਮਾਇਆ ਸੀ। ਚੰਦਰੀ ਕਮਾਈ ਸਾਰੀ ਦੱਬ ਦਿੱਤੀ ਵਾੜੇ ਵਿੱਚ, ਸੁੱਖ ਚੌਲ ਭੋਲੀ ਕੋਲੋਂ ਭੋਗ ਵੀ ਨਾ ਪਾਇਆ ਸੀ। ਐਨੇ ਪੈਸੇ ਦੇਖ ਕੇ ਗੁੱਜਰ ਦਾ ਤਾਂ ਸਿਰ ਹੀ ਚਕਰਾ ਗਿਆ। ਉਹ ਡੌਰ ਭੌਰਾ ਹੋਇਆ ਅੱਖਾਂ ਪਾੜ-ਪਾੜ ਕੇ ਪੈਸਿਆਂ ਵੱਲ ਹੀ ਦੇਖੀ ਜਾ ਰਿਹਾ ਸੀ। ਉਹਨੇ ਤਾਂ ਕਦੀ ਸੁਪਨੇ 'ਚ ਹੀ ਨਹੀਂ ਸੋਚਿਆ ਸੀ ਵੀ ਉਹ ਇੰਨੇ ਪੈਸੇ ਇਕੱਠੇ ਕਦੇ ਵੇਖ ਵੀ ਸਕੇਗਾ, ਜਿੰਨੇ ਅਤਰ ਕੌਰ ਨੇ ਉਸਦੇ ਅੱਗੇ ਲਿਆ ਰੱਖੇ ਸਨ। ਤੇ ਉਹ ਸਾਰੇ ਪੈਸੇ ਅਤਰ ਕੌਰ ਉਸੇ ਨੂੰ ਹੀ ਦੇ ਰਹੀ ਸੀ। ਬਈ ਤੂੰ ਸਾਰਾ ਪੈਸਾ ਲੈ ਜਾ, ਬਸ ਮੇਰਾ ਕੰਮ ਕਰ ਦੇ ਜਿਹੜਾ ਮੈਂ ਤੈਨੂੰ ਆਖਿਆ। ਚਾਂਦੀ ਦੇ ਰੁਪਈਆਂ ਦੀ ਮਧੁਰ ਛਣਕਾਰ ਨੇ ਗੁੱਜਰ ਦੇ ਦਿਲੋਂ ਦਿਮਾਗ ਤੇ ਅਜਿਹਾ ਅਸਰ ਪਾਇਆ ਕਿ ਗੁੱਜਰ ਨੂੰ ਚੰਗੇ ਮਾੜੇ, ਬੁਰੇ ਭਲੇ ਤੇ ਪਾਪ ਪੁੰਨ ਵਿੱਚ ਫਰਕ ਕਰਨਾ ਵੀ ਭੁੱਲ ਗਿਆ। ਭੁੱਲਣਾ ਹੀ ਸੀ, ਕਿਉਂਕਿ ਗੁੱਜਰ ਤਾਂ ਵੈਸੇ ਵੀ ਮਾੜੇ ਚਰਿੱਤਰ ਅਤੇ ਪੇਸ਼ੇ ਜਰਾਇਮ ਬੰਦਾ ਸੀ। ਇੰਨੇ ਪੈਸੇ ਦੇਖ ਕੇ ਤਾਂ ਕੋਈ ਗਰੀਬ ਧਰਮੀ ਬੰਦਾ ਵੀ ਆਪਣਾ ਧਰਮ ਛੱਡ ਅਧਰਮੀ ਹੋਣ ਨੂੰ ਤਿਆਰ ਹੋ ਜਾਂਦਾ, ਕਿਉਂਕਿ ਉਹਨਾਂ ਸਮਿਆਂ 'ਚ ਗਰੀਬ ਲੋਕ ਆਪਦੀ ਸਾਰੀ ਉਮਰ 'ਚ ਪੰਜ ਸੌ ਰੁਪਈਆ ਇਕੱਠਾ ਨਹੀਂ ਸੀ ਵੇਖਿਆ ਕਦੇ। ਫਿਰ ਇੰਨੇ ਪੈਸਿਆਂ 'ਚ ਤਾਂ ਕੋਈ ਵੀ ਕੁਝ ਵੀ ਕਰਨ ਨੂੰ ਤਿਆਰ ਹੋ ਸਕਦਾ। ਫਿਰ ਗੁੱਜਰ ਵਰਗੇ ਮਾੜੇ ਬੰਦੇ, ਜਿਸ ਦੀ ਜ਼ਮੀਰ ਪਹਿਲਾਂ ਹੀ ਮਰ ਚੁੱਕੀ ਸੀ, ਉਸ ਲਈ ਇਹ ਕੋਈ ਅਲੋਕਾਰ ਗੱਲ ਨਹੀਂ ਸੀ, ਕਿਉਂਕਿ ਉਸ ਦਾ ਤਾਂ ਪੇਸ਼ਾ ਹੀ ਇਹੋ ਸੀ, ਚੋਰੀ, ਯਾਰੀ, ਠੱਗੀ ਵਾਲਾ। ਬਸ ਜੀ ਬਸ, ਤੁਸੀਂ ਫਿਕਰ ਨਾ ਕਰੋ ਮਾਤਾ ਜੀ, ਹੁਣ ਤਾਂ ਆਪਣਾ ਕੰਮ ਹੋਇਆ ਹੀ ਲਓ। ਤੁਸੀਂ ਬਸ ਹੁਣ ਇਨਾਮ ਦੇਣ ਦੀ ਤਿਆਰੀ ਕਰੋ, ਕਿਉਂਕਿ ਪੰਜਾਂ ਚਾਰਾਂ ਦਿਨਾਂ 'ਚ ਖੁਸ਼ਖਬਰੀ ਲੈ ਕੇ ਆਇਆ ਹੀ ਸਮਝੋ ਤੁਹਾਡੇ ਕੋਲੇ ਮੈਂ। ਗੁੱਜਰ ਨੇ ਹਾਬੜਿਆਂ ਵਾਂਗ ਪੈਸੇ ਸਾਫੇ ਦੇ ਲੜ ਬੰਨ੍ਹਦਿਆਂ ਅਤਰ ਕੌਰ ਨੂੰ ਆਖਿਆ ਤੇ ਉਹ ਚੱਕਵੇਂ ਪੈਰੀਂ ਆਪਣੇ ਪਿੰਡ ਨੂੰ ਤੁਰ ਪਿਆ। ਵਾਹ ਓਏ ਤੇਰੇ ਦਲੇਲ ਸਿਆਂ, ਤੇਰੀਆਂ ਕੋਈ ਰੀਸਾਂ ਨਹੀਂ ਕਰ ਲੂ ਯਾਰ।
ਤੂੰ ਤਾਂ ਕਮਾਲ ਕਰੀ ਜਾਂਦਾ ਪਤੰਦਰਾ। ਪਹਿਲਾਂ ਅਤਰ ਕੌਰ ਵਰਗੀ ਅੜਬ ਜਨਾਨੀ ਨੂੰ ਬੋਤਲ 'ਚ ਉਤਾਰਿਆ ਤੂੰ, ਜਿਹੜੀ ਅੱਗੇ ਥੜੇ ਨਹੀਂ ਚੜ੍ਹਨ ਦਿੰਦੀ ਸੀ। ਹੁਣ ਲਿਸੋ ਲਿਸੀ ਲਾਹੀ ਖੜੀ ਏ, ਜਿੰਨਾ ਮਰਜ਼ੀ ਤੇ ਜਿਵੇਂ ਮਰਜ਼ੀ ਚੋ ਲਓ। ਯਾ ਅੱਲਾ, ਯਾ ਅੱਲਾ, ਮਾਫ਼ ਕਰੀਂ ਮੈਨੂੰ। ਇਹ ਜ਼ਬਾਨ ਵੀ ਸਾਲੀ ਕਦੇ-ਕਦੇ ਫਿਸਲ ਜਾਂਦੀ ਏ। ਚੋਣ ਤੋਂ ਮੇਰਾ ਭਾਵ ਐ ਉਸ ਤੋਂ ਜੋ ਮੇਰਾ ਦਿਲ ਕਰੇ ਮੰਗ ਤੇ ਮਨਵਾ ਸਕਦਾਂ। ਉਹ ਮੈਨੂੰ ਕਿਸੇ ਗੱਲੋਂ ਵੀ ਨਾਂਹ ਨਹੀਂ ਕਰੇਗੀ, ਜਿਸ ਦੀ ਉਦਾਹਰਣ ਆਹ ਪੈਸਾ ਤੁਹਾਡੇ ਸਾਹਮਣੇ ਐ। ਦੂਜੇ ਪਾਸੇ ਤੂੰ ਮੁਹੰਮਦ ਵਰਗੇ ਬਦਮਾਸ਼ ਬੰਦੇ ਨੂੰ ਵੀ ਆਪਣੇ ਕਾਬੂ 'ਚ ਕਰ ਆਇਆ, ਉਹ ਵੀ ਸਿਰਫ਼ ਚਾਰ ਬੋਟੀਆਂ 'ਚ ਹੀ। ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲੀ ਕਹਾਵਤ ਸਹੀ ਬਣੀ ਆਪਣੇ ਨਾਲ ਤਾਂ। ਇੱਕ ਤਾਂ ਉਹ ਆਪਣਾ ਅਹਿਸਾਨ ਮੰਨੂ ਵੀ ਮੁਸੀਬਤ 'ਚ ਆਪਾਂ ਉਸਦੀ ਮਦਦ ਕੀਤੀ, ਤੇ ਦੂਜਾ ਜਿਹੜਾ ਆਪਾਂ ਨੂੰ ਫਲ ਮਿਲਣਾ ਉਹਦੀਆਂ ਤਾਂ ਗੱਲਾਂ ਹੀ ਗਾਂਹ ਨੇ ਦਲੇਲ ਸਿਆਂ। ਇਹ ਤਾਂ ਉਹ ਗੱਲ ਹੋਈ ਵਲੀ, ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ। ਕਰਨ ਵਾਲਾ ਕੋਈ ਤੇ ਕਰਾਉਣ ਵਾਲਾ ਕੋਈ, ਤੇ ਰੱਬ ਤੇਰਾ ਭਲਾ ਕਰੇ ਵੀ ਖਾਣ ਵਾਲਾ ਕੋਈ। ਉਹ ਆਪਣੀ ਚਲਾਕੀ ਤੇ ਮੁਸਕਰਾਇਆ ਤੇ ਕਾਫ਼ੀ ਦੇਰ ਤੱਕ ਹੱਸਦਾ ਰਿਹਾ। ਇਹ ਤਾਂ ਆਪੋ ਆਪਣੇ ਦਿਮਾਗ ਦੀ ਗੱਲ ਆ ਬਈ, ਜਿਸ ਕੋਲੇ ਜਿੰਨਾ ਹੋਇਆ ਉਸਨੇ ਓਨਾ ਹੀ ਵਰਤ ਲਿਆ। ਪੈਸਿਆਂ ਨੂੰ ਵਾੜੇ ਵਿੱਚ ਹੀ ਸਾਂਭ ਕੇ ਦੇਸੀ ਦਾਰੂ ਦਾ ਪੈਗ ਲਾਉਂਦਿਆਂ ਗੁੱਜਰ ਨੇ ਆਪਣੇ ਆਪ ਨੂੰ ਸ਼ਾਬਾਸ਼ੀ ਦਿੰਦਿਆਂ ਦਿਲ ਵਿੱਚ ਹੀ ਸੋਚਿਆ। ਆ ਗਏ ਤੁਸੀਂ? ਅੱਜ ਬਲਾ ਕੁਵੇਲਾ ਕਰ ਦਿੱਤਾ। ਗੁੱਜਰ ਦੀ ਆਵਾਜ਼ ਸੁਣ ਕੇ ਪਾਣੀ ਦਾ ਗਲਾਸ ਫੜਾਉਂਦਿਆਂ ਭੋਲੀ ਨੇ ਪੁੱਛਿਆ। ਹਾਂਜੀ ਮਾਲਕੋ, ਹਾਂਜੀ, ਆ ਗਏ ਜੀ ਅਸੀਂ ਆ ਗਏ। ਆਉਣਾ ਹੀ ਪੈਣਾ ਸੀ, ਸਾਨੂੰ ਤੇਰੇ ਬਿਨਾਂ ਦਿਲ ਜਿਹਾ ਨਹੀਂ ਲੱਗਦਾ ਸੀ ਸਾਡਾ ਕਿਤੇ। ਇਸੇ ਲਈ ਤਾਂ ਅਸੀਂ ਆਪਣੀ ਸਰਕਾਰ ਦੇ ਇੰਨੇ ਪਾਬੰਦ ਆਂ। ਭੋਲੀ ਨੂੰ ਆਪਣੇ ਕਲਾਵੇ ਵਿੱਚ ਭਰ ਕੇ ਹੱਸਦਿਆਂ ਹੋਇਆਂ ਗੁੱਜਰ ਨੇ ਆਖਿਆ। ਯਾ ਮੇਰਾ ਅੱਲਾ, ਇੰਨਾ ਕੁਫਰ! ਸਾਰਾ ਦਿਨ ਨਿਆਰਿਆਂ ਚਾਰਦਿਆਂ ਮੈਨੂੰ ਵਿਚਾਰੀ ਗਰੀਬਣੀ ਨੂੰ ਕਿਸੇ ਯਾਦ ਵੀ ਨਹੀਂ ਕੀਤਾ ਹੋਣਾ। ਤੇ ਹੁਣ ਦੇਖੋ ਕਿੰਨੇ ਮਸਕੇ ਮਾਰਨ ਲੱਗੇ ਹੋਏ ਆ। ਜੇ ਇੰਨੀ ਮੇਰੀ ਯਾਦ ਆਉਂਦੀ ਸੀ ਤਾਂ ਇੰਨਾ ਕੁਵੇਲਾ ਕਿਉਂ ਕੀਤਾ ਤੁਸੀਂ? ਝੂਠੇ ਨਾ ਹੋਣ ਤੇ ਕਿਸੇ ਥਾਂ ਦੇ। ਚਲੋ ਛੱਡੋ, ਮੈਂ ਨਹੀਂ ਬੋਲਣਾ ਤੁਹਾਡੇ ਨਾਲ। ਝੂਠੀ ਮੁੱਠੀ ਗੁੱਸੇ ਹੁੰਦਿਆਂ ਭੋਲੀ ਨੇ ਬੜੇ ਨਖਰੇ ਨਾਲ ਗੁੱਜਰ ਤੋਂ ਛੁੱਟਦਿਆਂ ਆਖਿਆ।
ਕੁਵੇਲੇ ਲਈ ਮਾਫ਼ੀ ਸਰਕਾਰੇ ਆਲਾ, ਇਸ ਵਿੱਚ ਬੰਦੇ ਦਾ ਕੋਈ ਦੋਸ਼ ਨਹੀਂ। ਬੰਦਾ ਤਾਂ ਸਗੋਂ ਆਪ ਵਿਚਾਰਾ ਸਵੇਰ ਦਾ ਭੁੱਖਾ ਤਿਹਾਇਆ, ਉਂਝ ਹੀ ਹਾਲੋਂ ਬਿਹਾਲ ਹੋਇਆ ਪਿੰਡੋਂ ਪਿੰਡ ਭਟਕਦਾ ਰਿਹਾ ਏ, ਕਿਉਂਕਿ ਮਾਲ ਦੀ ਦੱਸ ਅੱਗੇ ਤੋਂ ਅੱਗੇ ਪੈਂਦੀ ਰਹੀ ਤੇ ਅਸੀਂ ਤੁਰ ਪਏ। ਹਾਂ ਸੱਚ, ਇੰਨੀ ਮਿਹਨਤ ਤੋਂ ਬਾਅਦ ਜਿਹੜਾ ਸੌਦਾ ਹੱਥ ਲੱਗਿਆ ਨਾ, ਉਹ ਵੀ ਬੜਾ ਕਮਾਲ ਦਾ ਹੀ ਲੱਗਾ ਭਾਗਵਾਨੇ। ਅੱਲਾ ਨੇ ਚਾਹਿਆ ਸੱਤ ਅੱਠ ਦਿਨਾਂ 'ਚ ਤੈਨੂੰ ਸੋਨੇ 'ਚ ਮੜ੍ਹਾ ਦੂੰ ਸਾਰੀ ਦੀ ਸਾਰੀ ਨੂੰ ਭਾਗਵਾਨੇ। ਪੈਸਿਆਂ ਦੀ ਖੁਸ਼ੀ 'ਚ ਖੀਵੇ ਹੋਏ ਗੁੱਜਰ ਨੇ ਭੋਲੀ ਨੂੰ ਆਪਣੇ ਨਾਲ ਘੁੱਟਦਿਆਂ ਬੜੇ ਪਿਆਰ ਨਾਲ ਆਖਿਆ। ਗੁੱਜਰ ਤੋਂ ਆਪਣੀ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ, ਜਿਹਨੂੰ ਸ਼ਰਾਬ ਦੇ ਸਰੂਰ ਨੇ ਦੂਣੀ ਚੌਣੀ ਕਰ ਦਿੱਤਾ ਸੀ। ਤੇਰੇ ਇਹ ਲਾਰੇ ਤਾਂ ਜੱਟਾ ਮੈਂ ਬਹੁਤ ਦੇਰ ਦੀ ਸੁਣਦੀ ਆ ਰਹੀ ਹਾਂ। ਆਪਣਾ ਮਤਲਬ ਕੱਢ ਕੇ ਇਹ ਰਾਤ ਵਾਲੇ ਵਪਾਰੀ ਸਵੇਰ ਨੂੰ ਪਤਾ ਨਹੀਂ ਕਿੱਥੇ ਲੱਦ ਜਾਂਦੇ ਨੇ। ਕੋਈ ਵੀ ਝੂਠ ਬਾਹਲੀ ਦੇਰ ਲਈ ਚੱਲਦਾ ਨਹੀਂ, ਮੇਰੇ ਪਿਆਰੇ ਸਰਦਾਰ ਜੀਓ। ਬਾਕੀ ਪਿਆਰ ਕਰਨ ਵਾਲਾ ਪਤੀ ਔਰਤ ਦਾ ਸਭ ਤੋਂ ਵੱਡਾ ਗਹਿਣਾ ਹੁੰਦਾ ਏ, ਮੇਰੇ ਸਰਦਾਰ ਜੀਓ। ਗਹਿਣਿਆਂ ਤੇ ਰੁਪਏ ਪੈਸੇ ਤਾਂ ਨਾਲ ਨਹੀਂ ਨਾ ਹੁੰਦੇ। ਔਰਤ ਤਾਂ ਸਿਰਫ ਆਪਣੇ ਪਤੀ ਔਰਤ ਤਾਂ ਸਿਰਫ ਆਪਣੇ ਪਤੀ ਦੀ ਖੁਸ਼ੀ ਤੇ ਪਿਆਰ ਨਾਲ ਹੀ ਠੱਗੀ ਜਾਂਦੀ ਏ। ਇਸੇ ਲਈ ਤਾਂ ਲੋੜ ਪੈਣ ਤੇ ਆਪਣੇ ਸਾਰੇ ਗਹਿਣੇ ਪਤੀ ਅੱਗੇ ਲਿਆ ਰੱਖਦੀ ਏ, ਕਿਉਂਕਿ ਪਤੀ ਹੈਗਾ ਹੈ ਨਾ ਹੋਰ ਗਹਿਣੇ ਬਣਾ ਕੇ ਦੇਣ ਜੋਗੇ ਦਾ। ਅਗਰ ਪਤੀ ਨਾ ਰਿਹਾ ਤਾਂ ਸਜਣਾ ਸਵਰਨਾ ਫਿਰ ਕਿਹਦੇ ਵਾਸਤੇ ਆ? ਗਹਿਣੇ ਫਿਰ ਕਿਸ ਕੰਮ ਦੇ, ਜਦੋਂ ਦੇਖਣ ਵਾਲੇ ਹੀ ਨਾ ਰਹੇ। ਔਰਤ ਤਾਂ ਸਿਰਫ ਪਿਆਰ ਦੀ ਭੁੱਖੀ ਹੁੰਦੀ ਹੈ ਸਰਦਾਰਾ। ਆਪਣੇ ਪਤੀ ਦੀ ਹਰ ਜ਼ਰੂਰਤ ਦਾ ਖਿਆਲ ਰੱਖਦਿਆਂ ਉਸਦਾ ਘਰ ਸਾਂਭਦੀ ਸਾਰਾ ਦਿਨ ਹੀ ਉਡੀਕ 'ਚ ਬੈਠੀ ਰਹਿੰਦੀ ਹੈ। ਕਾਹਦੇ ਲਈ? ਸਿਰਫ ਪਿਆਰ ਦੇ ਦੋ ਮਿੱਠੇ ਬੋਲਾਂ ਲਈ। ਭੋਲੀ ਨੇ ਬੜੀ ਪਿਆਰੀ ਅਦਾ ਨਾਲ ਗੁੱਜਰ ਨੂੰ ਆਖਿਆ। ਹੋਰ ਕਿਸ ਦਾ ਤਾਂ ਮੈਨੂੰ ਪਤਾ ਨਹੀਂ ਭੋਲੀਏ, ਪਰ ਅੱਲਾ ਕਸਮ ਸੱਚ ਜਾਣੀ ਤੂੰ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਸਾਰਾ ਦਿਨ ਕੰਮ ਧੰਦਿਆਂ 'ਚ ਭੱਜਿਆ ਫਿਰਦਾ, ਸ਼ਾਮ ਨੂੰ ਥੱਕਿਆ ਹਾਰਿਆ ਜਦੋਂ ਘਰ ਆ ਕੇ ਤੇਰਾ ਹੱਸਦਾ ਹੋਇਆ ਚਿਹਰਾ ਦਿਸਦਾ ਨਾ, ਤਾਂ ਸਾਰਾ ਥਕੇਵਾਂ ਉੱਥੇ ਹੀ ਲੱਥ ਜਾਂਦਾ। ਬਾਕੀ ਤੇਰੇ ਮੂੰਹ 'ਚੋਂ ਨਿਕਲੀ ਹਰ ਗੱਲ ਮੈਂ ਪੂਰੀ ਕੀਤੀ ਵੀ ਏ ਤੇ ਕਰਦਾ ਵੀ ਰਵਾਂਗਾ, ਭਾਵੇਂ ਉਹਦੇ ਲਈ ਕੁਝ ਵੀ ਕਰਨਾ ਪਵੇ।
ਜਿਵੇਂ ਹੁਣ ਤੂੰ ਉਸ ਕੁੜੀ ਦੀ ਗੱਲ ਲੈ ਲਾ, ਉਹ ਕੰਮ ਬਹੁਤ ਖਤਰਨਾਕ ਤੇ ਕਸੂਤਾ ਏ। ਪਰ ਕੀ ਕਰੀਏ ਹੁਣ, ਜਦੋਂ ਤੂੰ ਉਹਦੇ ਨਾਲ ਜ਼ੁਬਾਨ ਹੀ ਕਰ ਲਈ ਏ। ਮੈਨੂੰ ਤਾਂ ਕਰਨਾ ਹੀ ਪਊਗਾ। ਤੇਰੀ ਜ਼ੁਬਾਨ ਤੇ ਫੁੱਲ ਚੜਾਉਣੇ ਹੀ ਪੈਣਗੇ, ਕਿਉਂਕਿ ਮੈਂ ਤੈਨੂੰ ਪਿਆਰ ਜੋ ਕਰਦਾ। ਇਸੇ ਲਈ ਤੇਰੇ ਚਿਹਰੇ ਤੋਂ ਖੁਸ਼ੀ ਦੇਖਣਾ ਚਾਹੁੰਦਾ ਆ। ਤੂੰ ਖੁਸ਼ ਏ ਤਾਂ ਮੈਂ ਵੀ ਖੁਸ਼, ਮੇਰਾ ਜੱਗ ਜਹਾਨ ਵੀ ਖੁਸ਼ ਏ। ਹੋਰ ਭਲਾ ਬੰਦੇ ਨੂੰ ਕੀ ਚਾਹੀਦਾ ਏ? ਹੋਰ ਸੁਣ, ਸਵੇਰੇ ਉਸ ਕੁੜੀ ਨੂੰ ਬੁਲਾ ਕੇ ਨਾ ਖੁਸ਼ਖਬਰੀ ਦੱਸ ਦੀਂ। ਆਪਾਂ ਦੋ ਦੇ ਚਾਰ ਦਿਨਾਂ ਤੱਕ ਚੱਲਾਂਗੇ, ਉਹਨੂੰ ਨਾਭੇ ਛੱਡ ਆਵਾਂਗੇ, ਕਿਉਂਕਿ ਮੈਂ ਪਤਾ ਕਰ ਆਇਆ ਸਰਦਾਰ ਦਾ ਵੀ ਉਹ ਕਿੱਥੇ ਨੇ। ਪਰ ਇੱਕ ਗੱਲ ਦਾ ਆਪਾਂ ਨੂੰ ਪੂਰਾ ਧਿਆਨ ਰੱਖਣਾ ਪੈਣਾ ਵੀ ਕਿਸੇ ਕੋਲੇ ਭਾਫ ਨਹੀਂ ਨਿਕਲਣੀ ਚਾਹੀਦੀ। ਹੁਣ ਇਸ ਗੱਲ ਦੀ ਹੁਣ ਤਾਂ ਖੁਸ਼ ਹੈ ਨਾ ਪੂਰੀ ਸਰਕਾਰ ਵਾਲਾ? ਗੁੱਜਰ ਨੇ ਭੋਲੀ ਨੂੰ ਬੜੇ ਪਿਆਰ ਨਾਲ ਆਖਿਆ। ਸੱਚੀ? ਹਾਏ ਅੱਲਾ, ਤੁਸੀਂ ਕਿੰਨੇ ਚੰਗੇ ਆ। ਸੱਚਮੁੱਚ ਸੱਚਮੁੱਚ ਤੁਸੀਂ ਬਹੁਤ ਚੰਗੇ ਹੋ ਸਰਦਾਰ ਜੀ। ਅੱਲਾ ਕਰੇ ਤੁਹਾਨੂੰ ਮੇਰੀ ਵੀ ਉਮਰ ਲੱਗ ਜੇ। ਭੋਲੀ ਨੇ ਇੱਕਦਮ ਹੈਰਾਨ ਹੁੰਦਿਆਂ ਆਪਣੇ ਦਲੇਰ ਗੁੱਜਰ ਨੂੰ ਕਲਾਮ ਵਿੱਚ ਭਰਦਿਆਂ ਬੜੇ ਉਤਸ਼ਾਹ ਨਾਲ ਆਖਿਆ। ਖੁਸ਼ੀ ਦੇ ਮਾਰਿਆਂ ਭੋਲੀ ਦੀਆਂ ਗੱਲ੍ਹਾਂ ਦਾ ਰੰਗ ਟੀਟ ਵਟੂਆ ਹੋ ਚੁੱਕਿਆ ਸੀਗਾ। ਚੰਗਾ ਹੋਇਆ, ਬਹੁਤ ਚੰਗਾ ਹੋਇਆ। ਭੋਰਾ ਭਰ ਜਵਾਕੜੀ ਦਾ ਖਹਿੜਾ ਛੁੱਟ ਜੂ ਇਹ ਚੰਦਰੇ ਜਹਾਨ ਕੋਲੋਂ। ਉਹ ਵੀ ਵਿਚਾਰੀ ਆਪਣੀ ਜ਼ਿੰਦਗੀ ਦੇ ਚਾਰ ਦਿਨ ਸੌਖੇ ਕੱਟ ਲੂਗੀ ਆਪਣੇ ਪਿਆਰੇ ਸਰਦਾਰ ਕੋਲ ਜਾ ਕੇ। ਭੋਲੀ ਨੇ ਆਪਣੇ ਦਿਲ 'ਚ ਹੀ ਸੋਚਦਿਆਂ ਆਪਣੇ ਆਪ ਨੂੰ ਆਖਿਆ। ਵਾਹ ਓਏ ਮੇਰੇ ਮਾਲਕਾ, ਅੱਜ ਘਰ ਕਾਹਦਾ ਘਾਟਾ ਏ ਯਾਰ, ਤੇਰੇ ਘਰ ਕਾਹਦਾ ਘਾਟਾ ਏ ਯਾਰ। ਇਹੋ ਜਿਹੀ ਖੁਸ਼ੀ ਅੱਜ ਜਿਵੇਂ ਸਰਦਾਰਨੀ ਅੱਜ ਆਪਣੇ ਆਪ ਸਾਡੀ ਆਗੋਸ਼ ਵਿੱਚ ਆ ਕੇ ਮੇਰੀ ਹਿੱਕ ਨੂੰ ਚਿੰਬੜੀ ਖੜੀ ਏ। ਹਰ ਰੋਜ਼ ਬਖਸ਼ ਦਿਆ ਕਰੇ ਤੇ ਕਿਹੜਾ ਤੇਰਾ ਕੁਝ ਘਟਦਾ ਯਾਰ। ਗੁੱਜਰ ਨੇ ਭੋਲੀ ਨੂੰ ਆਪਣੇ ਨਾਲ ਘੁੱਟਦਿਆਂ ਰੱਬ ਅੱਗੇ ਫਰਿਆਦ ਕਰਦੇ ਹੋਏ ਭੋਲੀ ਦੇ ਕੰਨ ਕੋਲੇ ਮੂੰਹ ਕਰਕੇ ਆਖਿਆ। ਚਲੋ ਹਟੋ, ਗੰਦੇ ਨਾ ਹੋਣ ਤਾਂ। ਹਰ ਗੱਲ 'ਚੋਂ ਆਪਣਾ ਹੀ ਮਤਲਬ ਕੱਢ ਲੈਂਦੇ ਹੋ। ਛੱਡੋ ਮੈਨੂੰ, ਸਾਨੂੰ ਹੋਰ ਵੀ ਬੜੇ ਕੰਮ ਨੇ। ਛੱਡੋ ਵੀ ਹੁਣ, ਮੈਂ ਤੁਹਾਡੇ ਲਈ ਖਾਣਾ ਲੈ ਕੇ ਆਉਣੀ ਆ। ਭੋਲੀ ਨੇ ਨਖਰੇ ਜਿਹੇ ਨਾਲ ਗੁੱਜਰ ਨੂੰ ਝਿੜਕਦਿਆਂ ਹੋਇਆਂ ਆਖਿਆ।
ਖਾਣੇ ਦੀ ਭੁੱਖ ਹੁਣ ਕਿਸ ਕਮਬਖ਼ਤ ਨੂੰ ਹੈ ਮੇਰੀ ਜਾਨ? ਕੌਣ ਬੇਵਕੂਫ ਇਹੋ ਜਿਹੇ ਮੌਕੇ ਨੂੰ ਖਾਣੇ ਪਿੱਛੇ ਹੱਥੋਂ ਕੱਢਣਾ ਚਾਹੇਗਾ? ਮੈਂ ਤਾਂ ਕਦੇ ਨਹੀਂ। ਖਾਣਾ ਤਾਂ ਕੁਝ ਵੀ ਨਹੀਂ ਮੇਰੀ ਜਾਨ, ਮਿਰਜ਼ੇ ਹੋਣੀਂ ਤਾਂ ਆਪਣੀ ਜਾਨ ਗਵਾ ਗਏ, ਬਸ ਇਸੇ ਇੱਕੋ ਇੱਕ ਮੌਕੇ ਲਈ। ਭੋਲੀ ਨੂੰ ਆਪਣੇ ਕਲਾਵੇ 'ਚ ਲਈ ਬੈਠੇ ਗੁੱਜਰ ਨੇ ਫੁਸਫੁਸਾਉਂਦਿਆਂ ਬੜੇ ਪਿਆਰ ਨਾਲ ਭੋਲੀ ਨੂੰ ਆਖਿਆ, ਸਵੇਰੇ ਜਦੋਂ ਕੁੜੀ ਨੂੰ ਆਪਣੇ ਘਰ ਸੱਦਿਆ ਨਾ ਤੂੰ, ਉਸ ਨੂੰ ਸਾਰੀ ਗੱਲ ਸਮਝਾ ਦੀਂ ਪੂਰੀ ਗੌਰ ਨਾਲ, ਜਿਹੜੀ ਤੈਨੂੰ ਮੈਂ ਹੁਣੇ ਦੱਸਣ ਲੱਗਿਆ, ਕਿਉਂਕਿ ਜੇ ਮੌਕਾ ਹੱਥੋਂ ਨਿਕਲ ਗਿਆ ਨਾ, ਫੇਰ ਨਹੀਂ ਹੱਥ ਆਉਣਾ ਛੇਤੀ ਕਿਤੇ। ਫਿਰ ਤੂੰ ਮੈਨੇ ਨਾ ਐਵੇਂ ਲਾਂਭੇ ਦੇਈ ਜਾਈਂ। ਗੁੱਜਰ ਨੇ ਭੋਲੀ ਨੂੰ ਪੱਕਿਆਂ ਕਰਨ ਲਈ ਆਖਿਆ। ਆ ਚਾਰ ਪੰਜ ਦਿਨਾਂ ਤਾਈਂ ਆਪਣੇ ਮੇਲਾ ਭਰੂ ਹੈ ਨਾ ਵੀਰਵਾਰ ਨੂੰ ਮਹਿਮੇ ਬਸ਼ਾਹ ਦੇ ਡੇਰੇ ਤੇ। ਉੱਥੇ ਆਸ-ਪਾਸ ਦੇ ਪਿੰਡਾਂ ਵਿੱਚੋਂ ਬੇਸ਼ੁਮਾਰ ਲੋਕ ਆਉਣਗੇ। ਉਹ ਭਾਂਤ-ਭਾਂਤ ਦੀ ਲੱਕੜੀ ਦੇ ਇਕੱਠ ਵਿੱਚ ਕਿਸੇ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਜਿੱਥੇ ਸਿਆਣੇ ਪਾਜ ਪੂਠਾ ਪੂਜਾ ਪਾਠ ਕਰਦੇ ਆ, ਸੁੱਖਾਂ ਸੁੱਖਦੇ ਤੇ ਸੀਰਨੀਆਂ ਵੰਡਣ ਵਿੱਚ ਵਿਅਸਤ ਹੋਣਗੇ ਨਾ, ਉੱਥੇ ਮੁੰਡੇ ਖੁੰਡੇ ਗਾਉਣ ਸੁਣਦੇ ਖਾੜੇ ਵਿੱਚ ਘੁਲਦੇ ਮੱਲਾਂ ਨੂੰ ਦੇਖਦੇ ਆਪਣੇ ਪੱਟਾਂ 'ਤੇ ਥਾਪੀਆਂ ਮਾਰਦੇ ਕੁੜੀਆਂ ਵਿੱਚ ਵੱਜਦੇ ਫਿਰਦੇ ਹੋਣਗੇ। ਕੁੜੀਆਂ ਚਿੜੀਆਂ ਵਣਜਾਰਿਆਂ ਕੋਲੋਂ ਵੰਗਾਂ ਚੜ੍ਹਾਉਂਦੀਆਂ ਆਪਣੇ ਪਿਆਰਿਆਂ ਲਈ ਛੱਲੇ ਮੁੰਦੀਆਂ ਖਰੀਦਣ ਅਤੇ ਵਟਾਉਣ ਵਿੱਚ ਮਸਤ ਹੋਣਗੀਆਂ। ਇਸ ਆਪੋ ਧਾਪੀ 'ਚ ਕੋਈ ਨਹੀਂ ਕਿਸੇ ਨੂੰ ਸਿਆਣਦਾ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਮੇਲੇ 'ਚ ਚੱਕੀ ਰਾਹੇ ਨੂੰ ਕੌਣ ਪੁੱਛਦਾ, ਇਸ ਕਹਾਵਤ ਵਿੱਚ ਕਿਸੇ ਸਿਆਣੇ ਨੇ ਬਿਲਕੁਲ ਸੱਚੀ ਬਣਾਈ ਆ। ਮੇਲੇ ਵਿੱਚ ਸਾਧ, ਚੋਰ, ਯਾਰ, ਠੱਗ ਸਾਰੇ ਆਉਂਦੇ ਆ। ਕੋਈ ਠੱਗਿਆ ਜਾਂਦਾ ਤੇ ਕੋਈ ਠੱਗ ਜਾਂਦਾ। ਕਿਸ ਦਾ ਦਿਲ ਅਤੇ ਕਈਆਂ ਦੇ ਜੇਬਾਂ ਖੀਸੇ ਲੁੱਟੇ ਜਾਂਦੇ ਆ। ਵਿਛੜਿਆਂ ਦੇ ਮੇਲ ਦਾ ਨਾਮ ਹੀ ਮੇਲਾ ਹੈ ਭਾਗਵਾਨੇ। ਸੋ ਆਪਾਂ ਉਸ ਕੁੜੀ ਨੂੰ ਇਸੇ ਦਿਨ ਹੀ ਉਸਦੇ ਸਰਦਾਰ ਨਾਲ ਮਿਲਾ ਦਿਆਂਗੇ ਤੇ ਮਿਲਾਉਣ ਦਾ ਪੁੰਨ ਖੱਟ ਲਾਂਗੇ। ਤੂੰ ਉਸ ਨੂੰ ਆਖੀਂ ਵੀ ਤਿਆਰ ਵਿਆਰ ਹੋ ਕੇ ਨਾ ਉਹ ਸਾਰਾ ਦਿਨ ਮੇਲੇ 'ਚ ਘੁੰਮੇ ਫਿਰੇ ਤੇ ਮੇਲਾ ਵੇਖੇ। ਸ਼ਾਮ ਹੁੰਦਿਆਂ ਹੀ ਆਪਾਂ ਅੱਖ ਬਚਾ ਕੇ ਮੇਲੇ 'ਚੋਂ ਨਿਕਲ ਆਵਾਂਗੇ। ਆ ਕੇ ਆਪਣੇ ਬਾਹਰ ਵਾਲੇ ਵਾੜੇ 'ਚ ਲੁਕ ਜਾਵੇ, ਜਿਸਦਾ ਕਿਸੇ ਨੂੰ ਪਤਾ ਨਾ ਲੱਗੇ। ਗੱਡੀ ਦਸ ਕੁ ਵਜੇ ਆਉਂਦੀ ਜਾਵੇ ਸਟੇਸ਼ਨ 'ਤੇ ਉਹ। ਸੋ ਅਸੀਂ ਦੋਵੇਂ ਮੂੰਹ ਹਨੇਰੇ ਹੀ ਤੁਰਾਂਗੇ ਤੇ ਗੱਡੀ ਆਉਣ ਤੋਂ ਪਹਿਲਾਂ ਉੱਥੇ ਪਹੁੰਚ ਜਾਂਗੇ। ਚੱਲ ਮੇਰੇ ਭਾਈ, ਸਵੇਰ ਨੂੰ ਅਸੀਂ ਨਾਭੇ, ਕੁੜੀ ਨੂੰ ਸਰਦਾਰ ਕੋਲੇ ਛੱਡ, ਸ਼ਾਮ ਨੂੰ ਗੱਡੀ ਮੈਂ ਤੇਰੇ ਕੋਲ।
ਨਾ ਸੰਨ ਲੱਗੇ ਤੇ ਨਾ ਕੁੱਤਾ ਭੌਂਕੇ। ਕਿਉਂ, ਕਿਵੇਂ ਲੱਗੀ ਮੇਰੀ ਸਕੀਮ, ਹੈ ਨਾ ਕਮਾਲ ਦੀ? ਗੁੱਜਰ ਨੇ ਭੋਲੀ ਨੂੰ ਪੁੱਛਿਆ, ਜਿਹੜੀ ਬਹੁਤ ਹੀ ਧਿਆਨ ਨਾਲ ਸਾਰੀ ਗੱਲ ਸੁਣ ਰਹੀ ਸੀ। ਮੈਂ ਤੈਨੂੰ ਦੱਸ ਨਹੀਂ ਸਕਦੀ ਜੱਟਾ ਕਿ ਮੈਂ ਅੱਜ ਕਿੰਨੀ ਖੁਸ਼ ਹਾਂ। ਅੱਲਾ ਕਰੇ ਤੈਨੂੰ ਮੇਰੀ ਵੀ ਉਮਰ ਲੱਗ ਜੇ ਸਰਦਾਰਾ, ਜਿਹੜਾ ਤੂੰ ਮੇਰੀ ਆਖੀ ਮੰਨ ਕੇ ਉਸ ਵਿਚਾਰੀ ਨੂੰ ਇਸ ਨਰਕ ਚੋਂ ਕੱਢਣ ਲੱਗਿਆ। ਸੱਚੀ ਬਾਹਲੀ ਔਖੀ ਸੀ ਵਿਚਾਰੀ, ਨਾ ਦਿਨੇ ਟੇਕ ਸੀ ਨਾ ਰਾਤ ਨੂੰ ਚੈਨ, ਸਾਰਾ ਦਿਨ ਕਾਕਾ ਕਾਕਾ ਕਰਦੀ ਤੜਫਦੀ ਰਹਿੰਦੀ। ਇਹਦੀ ਥਾਂ ਤੇ ਹੋਰ ਕੋਈ ਹੁੰਦੀ, ਹੁਣ ਨੂੰ ਮਰ ਮੁੱਕ ਜਾਂਦੀ ਜਾਂ ਦੂਜੀ ਥਾਂ ਕਰਵਾ ਲੈਂਦੀ, ਆਪਣਾ ਘਰ ਵਸਾ ਲੈਂਦੀ। ਪਰ ਨਹੀਂ, ਸਿਦਕ ਦੀ ਪੱਕੀ ਏ, ਆਪਣੇ ਸਰਦਾਰ ਨਾਲ ਕੀਤੇ ਹੋਏ ਕੌਲ ਇਕਰਾਰ ਨਿਭਾਉਂਦਿਆਂ ਟਸ ਤੋਂ ਮਸ ਨਹੀਂ ਹੋਈ। ਮੈਂ ਤਾਂ ਹੈਰਾਨ ਆ ਇਸ ਭੋਰਾ ਭਾਰੀ ਕੁੜੀ ਦੇ ਹੌਸਲੇ ਨੂੰ ਵੇਖ ਕੇ। ਨਹੀਂ, ਘਰਦਿਆਂ ਤੇ ਪਿੰਡ ਦੇ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ ਤੰਗ ਪਰੇਸ਼ਾਨ ਕਰਨ ਤੇ ਕੁੱਤੇ ਬਿੱਲੇ ਭੌਂਕਣ ਵਾਲਿਆਂ ਵੱਲੋਂ। ਕਿਸੇ ਆਖਿਆ ਭੱਜ ਗਈ, ਕਿਸੇ ਨਿਕਲ ਗਈ, ਕਿਸੇ ਆਖਿਆ ਘਰੋਂ ਕੱਢਤੀ ਜੈਲਦਾਰਨੀਆਂ ਨੇ, ਕਿਸੇ ਆਖਿਆ ਛੱਡਤੀ ਕਾਕੇ ਨੇ, ਹੁਣ ਨੀ ਇਹਨੂੰ ਲੈ ਕੇ ਜਾਂਦਾ ਜੈਲਦਾਰਨੀ, ਇੱਥੇ ਹੀ ਧੱਕੇ ਖਾਊਗੀ ਹੁਣ। ਕਿਸੇ ਆਖਿਆ ਮਾਪਿਆਂ ਦੇ ਪੈਸੇ ਖਾ ਕੇ ਵੇਚੀ ਆ। ਕਿਸੇ ਨੇ ਕੁਝ ਤੇ ਕਿਸੇ ਨੇ ਕੁਝ, ਜੋ ਮੂੰਹ ਆਇਆ ਭੌਂਕਿਆ ਹੀ ਐ ਸਭ ਨੇ। ਆਹ ਹਰਾਮ ਦੀ ਜਿਉਣੀ ਦਾ ਬੇੜਾ ਬੈਠਿਆ ਸਾਰਾ, ਮੇਰੇ ਪਿਓ ਦੀ ਰੰਨ। ਪਰ ਦੇਖ ਲੈ, ਉਹ ਵੀ ਮਾਂ ਦੀ ਧੀ ਡੋਲੀ ਨਹੀਂ ਜਮਾਂ। ਆਪਣੇ ਪਿਆਰ ਤੇ ਅਟੁੱਟ ਵਿਸ਼ਵਾਸ ਤੇ ਦਿਲ ਵਿੱਚ ਆਸ ਰੱਖੀ। ਉਹ ਕਹਿੰਦੇ ਨਹੀਂ ਹੁੰਦੇ ਵੀ ਜਿਵੇਂ ਆਸਾਂ ਤੇ ਮਰੇ ਨਿਰਾਸਾ, ਆਖਰ ਉਸ ਦੀ ਆਸ ਨੂੰ ਭਾਗ ਲੱਗ ਹੀ ਗਏ, ਚਾਹੇ ਤੁਹਾਡੇ ਜਰੀਏ ਹੀ ਸਹੀ। ਇਸ ਨਰਕ ਤੋਂ ਖਹਿੜਾ ਤਾਂ ਛੁੱਟੂਗਾ ਵਿਚਾਰੀ ਦਾ। ਜਦੋਂ ਸੁਣੂਗੀ ਤਾਂ ਬਾਹਲੀ ਖੁਸ਼ ਹੋਊਗੀ, ਦਿਲੋਂ ਪਤਾ ਨਹੀਂ ਕਿੰਨੀਆਂ ਕੁ ਅਸੀਸਾਂ ਦੇਊਗੀ ਤੁਹਾਨੂੰ। ਆਪਾਂ ਨੂੰ ਤਾਂ ਉਹਦੀਆਂ ਅਸੀਸਾਂ ਹੀ ਤਾਰ ਜਾਣਗੀਆਂ ਸਰਦਾਰਾ, ਕਿਉਂਕਿ ਸੱਚੇ ਸੁੱਚੇ ਬੰਦੇ ਤੇ ਨਿਕਲੋ ਦਿਲੋਂ ਦੁਆ, ਅੱਲਾਹ ਤਾਲਾ ਕਦੇ ਖਾਲੀ ਨਹੀਂ ਮੋੜਦਾ। ਸੱਚੀ ਤੁਸੀਂ ਬਹੁਤ ਚੰਗਾ ਕੀਤਾ ਜਿਹੜਾ ਤੁਸੀਂ ਸਰਦਾਰ ਦਾ ਪਤਾ ਲੱਭ ਲਿਆ। ਮੈਂ ਸਵੇਰੇ ਹੀ ਬੁਲਾ ਕੇ ਉਸ ਨੂੰ ਖੁਸ਼ਖਬਰੀ ਦਿੰਨੀ ਆ। ਖੁਸ਼ੀ ਦੇ ਮਾਰੇ ਮੇਰੀ ਭੋਲੀ ਤੋਂ ਚਾਅ ਨਹੀਂ ਸੀ ਸਾਂਭਿਆ ਜਾਣਾ। ਉਸਨੇ ਗੁੱਜਰ ਦਲੇਰ ਨੂੰ ਜੱਫੀ ਪਾਉਂਦਿਆਂ ਬੜੇ ਪਿਆਰ ਤੇ ਉਤਸ਼ਾਹ ਨਾਲ ਆਖਿਆ। ਸਿੱਧੀ ਸਾਦੀ ਤੇ ਸਾਫ਼ ਦਿਲ ਭੋਲੀ ਨੂੰ ਕੀ ਪਤਾ ਸੀ ਕਿ ਗੁੱਜਰ ਕੀ ਕੀ ਤਿਆਰੀਆਂ ਕਰੀ ਫਿਰਦਾ। ਉਹ ਤਾਂ ਇਸ ਗੱਲੋਂ ਖੁਸ਼ ਸੀ ਕਿ ਚਲੋ ਵਿਚਾਰੀ ਕੁੜੀ ਦੀ ਜਾਨ ਛੁੱਟੀ ਤੇ ਹੁਣ ਉਹ ਆਪਣੇ ਪਿਆਰੇ ਕੋਲ ਚਲੀ ਜਾਵੇਗੀ।